ਠੰਡ ਦੇ ਵਿੱਚ ਬੈਠੇ ਹੋ, ਪੋਤੇ ਹੋਣਗੇ, ਦੋਹਤੇ ਹੋਣਗੇ, ਉਹ ਕਹਿੰਦੇ ਨਹੀਂ ਕਿ ਘਰੇ ਬਹਿ ਜਾਓ, ਸਿਹਤ ਦਾ?
ਜੋ ਮਰਜ਼ੀ ਆਖੀ ਜਾਣ, ਜਿਹੜੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਸਨ ਉਹ ਵੀ ਸਾਡੇ ਪੋਤਿਆਂ ਵਰਗੇ ਸਨ। ਡੱਲੇਵਾਲ ਦੀ ਸੁੱਖ ਮਨਾਉਂਦੇ ਹਾਂ, ਉਹਨਾਂ ਦਾ ਸੁੱਖ ਮਨਾਉਂਦੇ ਹਾਂ ਪਏ। ਪਹਿਲੇ ਦਿਨ ਸਾਡੇ ਘਰ ਲੰਗਰ ਪੱਕਿਆ ਸੀ, ਉਸ ਦਿਨ ਤੋਂ ਅੱਜ ਤੱਕ ਪਕਾਉਂਦੇ ਹਾਂ। ਘਰ ਪਕਾਉਂਦੇ ਸਾਂ ਅਤੇ ਆਲੂ ਵਾਲੇ ਪਰੌਂਠੇ ਸਵੇਰੇ ਪਕਾ ਕੇ ਘੱਲਦੇ ਹਾਂ।
ਨੇ ਸਬਜ਼ੀਆਂ ਬਣ ਰਹੀਆਂ ਨੇ, ਪ੍ਰਸ਼ਾਦੇ ਬਣ ਰਹੇ ਨੇ, ਕਿਉਂਕਿ ਬਹੁਤ ਸਾਰਾ ਇਕੱਠ ਕਿਹਾ ਜਾ ਰਿਹਾ ਕਿ ਇਸ ਵਾਰ ਹੋਣ ਵਾਲਾ ਹੈਗਾ mahapanchayat ਦੇ ਵਿੱਚ। ਅੱਜ ਤਾਂ khnauri border ਦੇ ਉੱਪਰ ਮੌਜੂਦ ਹਾਂ ਔਰ ਲਗਾਤਾਰ ਕਿਸਾਨਾਂ ਦੇ ਵੱਲੋਂ ਕੂਚ ਕਰਨਾ ਸ਼ੁਰੂ ਕਰ ਦਿੱਤਾ ਗਿਆ khnauri border ਨੂੰ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ, ਪਿੰਡਾਂ ਤੋਂ ਲਗਾਤਾਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਕਿ ਅੱਜ mahapanchayat ਦੇ ਵਿੱਚ ਇਕੱਠ ਹੋਣ ਵਾਲਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਲੰਗਰ ਜਿਹੜਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਔਰ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਕਿਸਾਨਾਂ ਦੇ ਲਈ ਲੰਗਰ ਤਿਆਰ ਹੋਣਾ ਸ਼ੁਰੂ ਹੋ ਗਿਆ। ਵੱਡੇ ਵੱਡੇ ਦੇਗੇ ਦੇਖ ਸਕਦੇ ਹੋ ਤੁਸੀਂ ਪਿੱਛੇ ਮੇਰੇ ਤਸਵੀਰਾਂ ਦੇ ਵਿੱਚ ਜਿਹੜੇ ਰੱਖੇ ਹੋਏ ਨੇ। ਤਾਂ ਦੂਰੋਂ ਦੂਰੋਂ ਲੋਕ ਆਏ ਨੇ, ਗੱਲਬਾਤ ਵੀ ਜਿਹੜਾ ਜ਼ਰੂਰ ਕਰਦੇ ਰਹਾਂਗੇ ਨਾਲ ਨਾਲ। ਕਿੱਥੋਂ ਆਏ ਹੋ ਬਜ਼ੁਰਗੋ?
ਅਸੀਂ ਫਾਜ਼ਿਲਕਾ ਕੱਟਿਆਂ ਤੋਂ। ਫਾਜ਼ਿਲਕਾ।
ਫਾਜ਼ਿਲਕਾ ਤੋਂ ਆਏ ਹੋ, ਅੱਜ ਹੀ ਆਏ ਹੋ?
ਹਾਂਜੀ, ਫਾਜ਼ਿਲਕਾ ਜੀ। ਨਹੀਂ, ਸ਼ਾਮ ਨੂੰ, ਕੱਲ੍ਹ ਸ਼ਾਮ ਨੂੰ ਆ ਗਏ ਸੀ। ਹਾਂਜੀ, ਕੱਲ੍ਹ
ਕਿਵੇਂ ਦੇਖ ਰਹੇ ਹੋ ਅੱਜ ਲਗਾਤਾਰ ਕਿਹਾ ਜਾ ਰਿਹਾ ਕਿ ਧੁੰਦ ਵੀ ਬਹੁਤ ਜ਼ਿਆਦਾ ਆ, ਬਹੁਤ
ਕਿਰਪਾ ਮਹਾਰਾਜ ਦੀ। ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ।
ਇੰਨੀ ਧੁੰਦ ਦੇ ਵਿੱਚ ਹੋ ਹੈਗਾ ਕਿ ਲਗਾਤਾਰ ਆਉਣਗੇ ਕਿਸਾਨ ਵੱਡੀ ਗਿਣਤੀ ਦੇ ਵਿੱਚ?
ਬੜੇ ਬੜੀਆਂ ਬੱਸਾਂ ਆਈ ਜਾਂਦੀਆਂ, ਫੋਨ ਆਈ ਜਾਂਦੇ ਆ, ਵੱਧ ਤੋਂ ਵੱਧ ਚਾਲੀ ਚਾਲੀ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਬੰਦੇ ਬੱਸਾਂ 'ਚ ਆਈ ਜਾਂਦੇ ਆ। ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲੰਗਰ ਜਿਹੜਾ ਹੁਣ ਤਿਆਰ ਹੋ ਗਿਆ ਹੈਗਾ ਔਰ ਵੱਡੀ ਗਿਣਤੀ ਦੇ ਵਿੱਚ ਦੇਗੇ ਰੱਖੇ ਹੋਏ ਨੇ, ਸਬਜ਼ੀਆਂ ਬਣ ਰਹੀਆਂ ਨੇ, ਪ੍ਰਸ਼ਾਦੇ ਬਣ ਰਹੇ ਨੇ, ਕਿਉਂਕਿ ਬਹੁਤ ਸਾਰਾ ਇਕੱਠ ਕਿਹਾ ਜਾ ਰਿਹਾ ਕਿ ਇਸ ਵਾਰ ਹੋਣ ਵਾਲਾ ਹੈਗਾ mahapanchayat ਦੇ ਵਿੱਚ। ਤਾਂ jagjit singh dallewal ਹੋਣਾ ਦਾ ਜਿਹੜਾ ਮਰਨ ਵਰਤ ਹੈ ਉਹ ਉਨਤਾਲੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੰਗਰ ਛਕਾਇਆ ਜਾ ਰਿਹਾ ਕਿਉਂਕਿ ਸੰਗਤ ਦੂਰੋਂ ਦੂਰੋਂ ਆ ਰਹੀ ਹੈ। ਬਹੁਤ ਲੋਕ ਜਿਹੜੇ ਆ ਕਿਸਾਨ ਲਗਾਤਾਰ ਟਰਾਲੀਆਂ ਹੋਣ, ਬੱਸਾਂ ਹੋਣ, ਭਰ ਭਰ ਕੇ ਜਿਹੜਾ ਆ ਰਹੇ ਨੇ। ਹਾਲਾਂਕਿ ਧੁੰਦ ਬਹੁਤ ਜ਼ਿਆਦਾ ਹੈ ਬੇਸ਼ੱਕ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਬੀਬੀਆਂ ਲੱਗੀਆਂ ਹੋਈਆਂ ਨੇ। ਮੈਂ ਕਹੂੰਗਾ ਕਿ ਨੇੜੇ ਜਾ ਕੇ ਵੀ ਜ਼ਰੂਰ ਦਲਜੀਤ ਦਿਖਾਇਆ ਜਾਵੇ। ਨਾਲ ਨਾਲ ਅਸੀਂ ਗੱਲਬਾਤ ਵੀ ਕਰਦੇ ਰਹਾਂਗੇ, ਪਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ ਕਿ ਕਿਸ ਹਿਸਾਬ ਦਾ ਜਿਹੜਾ ਇੱਥੇ ਤਿਆਰੀਆਂ ਨੇ ਉਹ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਵੱਡੀਆਂ ਵੱਡੀਆਂ ਤਵੀਆਂ ਦੇ ਉੱਪਰ ਲਗਾਤਾਰ ਸੈਂਕੜੇ ਪ੍ਰਸ਼ਾਦੇ ਜਿਹੜੇ ਆ ਬਣ ਰਹੇ ਨੇ। ਤਾਂ ਗੱਲਬਾਤ ਵੀ ਇੱਥੇ ਜ਼ਰੂਰ ਕਰਾਂਗੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਕੋਟਰਜਾ ਦਾ ਪਿੰਡ ਜੀ, ਅੰਮ੍ਰਿਤਸਰ ਜ਼ਿਲ੍ਹਾ।
ਅੱਜ ਹੀ ਆਏ ਹੋ ਕਿ ਕੱਲ੍ਹ ਆਏ ਹੋ?
ਕੱਲ੍ਹ ਦੇ ਆਏ ਜੀ।
ਜਦੋਂ mahapanchayat ਲਈ ਕਿਹਾ ਫਿਰ ਨਾਲ ਦੀ ਨਾਲ ਚੱਲ ਪਏ ਉੱਥੋਂ।
ਹਾਂਜੀ
ਕਿਵੇਂ ਦੇ ਦਿਓ ਜਿਵੇਂ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈਗੀ, ਪਰ ਬੱਸਾਂ ਵੀ ਬਹੁਤ ਜ਼ਿਆਦਾ ਆ ਰਹੀਆਂ ਔਰ ਟਰਾਲੀਆਂ ਵੀ ਲਗਾਤਾਰ ਆ ਰਹੀਆਂ ਨੇ।
ਹਾਂਜੀ ਹਾਂਜੀ।
ਇੱਥੇ ਲੰਗਰ ਛਕ
ਲੰਗਰ ਪ- ਚ ਤਿਆਰ ਕਰਾ ਰਹੇ ਲੰਗਰ ਸਾਰੇ ਤਿਆਰ ਕੀਤਾ, ਰਾਤ ਦੀ ਸੇਵਾ ਕੀਤੀ ਲੰਗਰ ਦੀ, ਹੁਣ ਵੀ ਲੰਗਰ ਦੀ ਸੇਵਾ ਚੱਲਣ ਦੀ ਹੈ ਜੀ। ਹਾਂਜੀ,
ਮੈਂ ਕਹੂੰਗਾ ਦਲਜੀਤ ਨਾਲ ਨਾਲ ਦਿਖਾਈ ਵੀ ਜਾਓ, ਨਾਲ ਨਾਲ ਗੱਲਬਾਤ ਵੀ ਕਰਦੇ ਰਹਾਂਗੇ। ਕਿੰਨੇ ਸਾਰਾ ਪਿੰਡ ਆਏ ਹੋ ਤੁਸੀਂ ਕਿ ਕਿੰਨੇ ਕਿੰਨੇ ਜਾਣੇ ਹੋਏ ਤੋਂ?
ਅਸੀਂ ਦਸ ਬਾਰਾਂ ਜਣੇ ਆਏ ਪਿੰਡੋਂ,
ਪੂਰਾ ਮਤਲਬ ਗਰੁੱਪ ਬਣਾ ਬਣਾ ਕੇ।
ਗਰੁੱਪ ਬਣਾ ਬਣਾ ਕੇ, ਪਿੰਡਾਂ ਵੱਖਰੇ ਵੱਖਰੇ ਪਿੰਡਾਂ ਤੋਂ ਆਏ ਸਾਰੇ।
ਅੱਛਾ, ਅੱਜ ਇੱਕ mahapanchayat ਇੱਥੇ ਹੋਣੀ ਹੈ ਜੀ ਤੇ ਇੱਕ ਟੋਹਾਣੇ ਰੱਖੀ ਹੋਈ ਹੈ mahapanchayat.
ਠੀਕ ਹੈ ਜੀ, ਰੱਖੀ ਹੈ ਇੱਥੇ ਵੀ ਅੱਜ ਇਕੱਠ ਵਿਖਾਉਣਾ ਗੌਰਮੈਂਟ ਦਾ।
ਪੂਰਾ ਹੋਊਗਾ ਇਕੱਠ?
ਹਾਂਜੀ, ਇਕੱਠ ਘੱਟ ਤੋਂ ਘੱਟ ਵੀ ਤਿੰਨ ਚਾਰ ਲੱਖ ਬੰਦੇ ਦਾ ਹੋਊਗਾ।
ਤਿੰਨ ਚਾਰ ਲੱਖ ਬੰਦੇ।
ਹਾਂਜੀ।
ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਲੋਕ ਇਹ ਵੀ ਕਹਿ ਰਹੇ ਸੀ ਵੀ ਇੰਨੀ ਧੁੰਦ ਹੈਗੀ, ਪਰ ਫਿਰ ਵੀ
ਪਰ ਹੌਲੀ ਹੌਲੀ ਤੁਰੇ ਆਉਂਦੇ ਲੋਕ, ਹੌਲੀ ਹੌਲੀ ਆਈ ਜਾਂਦੇ ਨੇ, ਮਜਮੇ ਤੁਰੇ ਆਉਂਦੇ ਸਾਰੇ। ਕੋਈ ਰਾਤੀ ਪਹੁੰਚ ਗਏ ਇੱਧਰ, ਕੋਈ ਤੁਰੇ ਆਉਂਦੇ ਪਿੱਛੋਂ ਟਰਾਲੀਆਂ ਆਉਂਦੀਆਂ ਨੇ। ਹਾਂਜੀ।
ਇੱਥੇ ਕਿੰਨੇ ਕੁ ਜਾਣਿਆਂ ਦਾ ਅਨੁਮਾਨ ਲਾ ਕੇ ਚੱਲੇ ਹੋ ਵੀ ਤੁਸੀਂ ਲੰਗਰ ਬਣਾਉਣ ਨੂੰ?
ਇੱਥੇ ਤੇ ਘੱਟ ਤੋਂ ਪੰਜੀ ਕੁਇੰਟਲ ਦੇ ਗਾਜਰਾਂ ਗਾਜਰ ਆਈ ਜੋ ਪੰਜੀ ਕੁਇੰਟਲ, ਮਤਲਬ ਜਿਹੜੀ ਬਣਨ ਵਾਸਤੇ ਆਈ ਆ। ਬਾਕੀ ਆਲੂ ਨੇ ਦਸ ਪੰਦਰਾਂ ਕੁਇੰਟਲ ਆਲੂ ਆਏ ਨੇ, ਮਤਲਬ ਆਟਾ ਸਾਰਾ ਲੋ ਲੰਗਰ ਸਭ।
ਅੱਛਾ, ਜਿਹੜੇ ਸਾਰੇ ਤਿਆਰ ਕਰ ਰਹੇ ਨੇ ਸਾਰੇ ਪਿੰਡ ਦੇ ਹੀ ਲੋਕ?
ਹਾਂਜੀ, ਕੁਛ ਇੱਥੋਂ ਲੋਕਲ ਵੀ ਹੈ, ਇੱਥੋਂ ਦੇ ਵੀ ਲੋਕਲ ਵੀ ਇੱਥੇ ਦੇ ਹੈਗੇ ਆ। ਹਾਂਜੀ, ਅਤੇ ਬਾਕੀ ਇੱਧਰ ਦੂਰ ਕੋਈ ਅੰਮ੍ਰਿਤਸਰ ਤੋਂ, ਕੋਈ ਕਿਤੋਂ ਕਿਤੋਂ ਕਿਤੋਂ।
ਤਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਮੈਂ ਕਹੂੰਗਾ ਕਿ ਜ਼ਰੂਰ ਦਿਖਾਇਆ ਜਾਵੇ ਜ਼ੂਮ ਕਰਕੇ, ਅ, ਅ, ਇੰਨਾ ਵੱਡਾ ਦੇਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕਿੰਨੀ ਹਜ਼ਾਰਾਂ ਕਿੰਨੀ ਸੈਂਕੜੇ ਕਿਸਾਨਾਂ ਦੀ ਜਿਹੜੀ ਹੈ ਰੋਟੀ ਅੱਜ ਬਣ ਰਹੀ ਹੈ, ਸਬਜ਼ੀ ਅੱਜ ਬਣ ਰਹੀ ਹੈ, ਕਿਉਂਕਿ ਜਿਵੇਂ ਹੁਣ ਗੱਲ ਕਰ ਰਹੀ ਤਾਂ ਕਿਸਾਨ ਆ- ਕਹਿ ਰਹੇ ਨੇ ਕਿ ਤਿੰਨ ਚਾਰ ਲੱਖ ਦਾ ਅੱਜ ਇਕੱਠ ਹੋਊਗਾ, ਪਰ ਲਗਾਤਾਰ ਅਨੁਮਾਨ ਇਹੀ ਲਗਾਇਆ ਜਾ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਊਗਾ, ਕਿਉਂਕਿ ਇਹ mahapanchayat ਇੱਕ ਸਿੰਬੋਲਿਕ ਮੈਸੇਜ ਵੀ ਕਿਤੇ ਨਾ ਕਿਤੇ ਗੌਰਮੈਂਟ ਨੂੰ ਜ਼ਰੂਰ ਹੈਗਾ, ਕਿਉਂਕਿ ਪ੍ਰੈਸ਼ਰ ਬਣਾਉਣ ਦੀ ਵੀ ਗੱਲ ਹੁੰਦੀ ਹੈ ਇੱਕ। ਤਾਂ ਗੱਲਾਂ ਬਾਤਾਂ ਵੀ ਕਰਾਂਗੇ। ਅ, ਜੇ ਅੱਜ ਇਕੱਠ ਕਿਹਾ ਜਾ ਰਿਹਾ ਜਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਹੋਊਗਾ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਤਾਂ ਪ੍ਰੈਸ਼ਰ ਵੀ ਇੱਕ ਜਿਹੜਾ ਸਰਕਾਰ ਦੇ ਉੱਪਰ ਬਣੂਗਾ ਇਹ ਨਾਲ।
ਜੀ, ਇਹ ਤੇ ਗੱਲ ਤੁਹਾਡੀ ਬਿਲਕੁਲ ਦਰੁਸਤ ਆ ਕਿ ਜਦੋਂ ਸ- ਹਾਕਮ ਗੂੰਗਾ ਤੇ ਬੋਲਾ ਹੋ ਜਾਂਦਾ, ਉਹਦੇ ਵਾਸਤੇ ਸੰਘਰਸ਼ ਜਿਹੜੇ ਆ ਵਿੱਢਣੇ ਪੈਂਦੇ ਆ। ਤੇ ਇਹ ਆਪਾਂ ਉਹ ਕਰ ਰਹੇ ਆ ਜਿੰਨਾ ਵੀ ਬਹੁਤ ਸਾਡਾ।
ਰਾਤ ਹੀ ਲੱਗੇ ਹੋਏ ਹੋ ਤਿਆਰੀਆਂ ਕਰਨ?
ਹਾਂਜੀ, ਰਾਤ ਦੇ ਆ ਜੀ, ਪਰਸੋਂ ਰਾਤ ਤੋਂ ਹੀ ਤਿਆਰੀਆਂ ਹੋ ਰਹੀਆਂ ਨੇ ਤੇ ਤੁਹਾਡੇ ਸਾਹਮਣੇ ਦੇਖ ਰਹੇ ਹੋ ਕਿ ਲੰਗਰ ਕੱਲ ਰਾਤ ਤੋਂ ਪਕਾ ਕੇ ਰੱਖਿਆ ਹੋਇਆ ਵਾ। ਤੇ ਹਾਂਜੀ, ਬਿਲਕੁਲ ਜੀ, ਅੰਮ੍ਰਿਤਸਰ ਤੋਂ ਆ ਜੀ।
ਤੁਸੀਂ ਵੀ ਅੰਮ੍ਰਿਤਸਰ ਤੋਂ ਹੀ ਹੋ? ਰਾਤ ਹੀ?
ਹਾਂਜੀ ਹਾਂਜੀ, ਰਾਤ ਹੀ ਆਏ। ਕੱਲ ਅਸੀਂ ਆ ਪੰਜ ਵਜੇ ਦੇ ਇੱਥੇ ਆਏ ਆ ਤੇ ਰਾਤ ਹੀ ਸਬਜ਼ੀਆਂ ਬਣਾਈਆਂ ਆ, ਫੁਲਕੇ ਪਕਾਏ ਆ। ਬੀਬੀਆਂ ਤੋਂ ਰਾਤ ਦਾ ਹੀ ਅਸੀਂ ਲਿਆ ਕੇ ਤੇ ਅ, ਫੁਲਕੇ ਪਕਾ ਰਹੀਆਂ ਨੇ ਤੇ ਬਹੁਤ ਸਾਥ ਦੇ ਰਹੇ ਨੇ ਸਾਡੇ ਹੋਰ ਸ- ਦੂਜੀਆਂ ਸਟੇਟਾਂ ਤੋਂ ਵੀ। ਹਾਂਜੀ।
ਹੂੰ ਹੂੰ ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਤੁਹਾਨੂੰ ਗੱਲਬਾਤ ਵੀ ਜਿਹੜਾ ਕਰਵਾ ਰਹੇ ਹਾਂ ਔਰ ਲੰਗਰ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਦਾ ਬਣਾਇਆ ਜਾ ਰਿਹਾ, ਕਿਉਂਕਿ ਬਹੁਤ ਸਾਰਾ ਇਕੱਠ ਅੱਜ mahapanchayat ਦੇ ਵਿੱਚ ਹੋਊਗਾ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਉਣਗੇ ਔਰ jagjit singh dallewal ਹੋਣਾ ਦੇ ਮਰਨ ਵਰਤ ਨੂੰ ਲੈ ਕੇ ਖਾਸ ਤੌਰ ਤੇ ਇੱਕ ਸਿੰਬੋਲਿਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਕੱਠ ਕਰਕੇ ਸਰਕਾਰ ਦੇ ਮੂਹਰੇ ਜਿਹੜਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਅ, jagjit singh dallewal ਹੋਣਾ ਨੂੰ ਉਨਤਾਲੀ ਦਿਨ ਹੋ ਗਏ ਨੇ ਔਰ ਉਹਨਾਂ ਨੇ ਅੱਜ ਇਹ ਵੀ ਕਿਹਾ ਕਿ ਅੱਜ ਮੈਂ ਅ, ਜਿਹੜਾ ਸੰਗਤਾਂ ਨੂੰ ਮੈਂ ਸੰਬੋਧਨ ਵੀ ਕਰਾਂਗਾ, ਮੈਂ ਲੋਕਾਂ ਨੂੰ ਦੇਖਣਾ ਚਾਹੁੰਦਾ, ਮੈਂ ਆਪਣੇ ਕਿਸਾਨਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਮੈਂ ਆਪਣੇ ਅ, ਜਿਹੜੇ ਅ, ਮੇਰੇ ਨੌਜਵਾਨ ਸਾਥੀ ਨੇ, ਮੈਂ ਉਹਨਾਂ ਨੂੰ ਦੇਖਣਾ ਚਾਹੁੰਦਾ। ਤਾਂ ਅੱਜ ਉਹਨਾਂ ਦੇ ਵੱਲੋਂ ਵੀ ਅ, ਸੰਬੋਧਨ ਜਿਹੜਾ ਕੀਤਾ ਜਾਊਗਾ, ਤਾਂ ਗੱਲਬਾਤ ਵੀ ਇੱਥੇ ਅ, ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਬੇ ਅ, ਬੈਠੇ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀਆਂ ਬੀਬੀਆਂ ਇੱਥੇ ਆਈਆਂ ਹੋਈਆਂ ਨੇ। ਅ, ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਨਾਲ ਸ਼ੇਰਗੜ੍ਹ ਪਿੰਡ ਸਾਡਾ।
ਅ, ਰਾਤ ਦੀ ਲੰਗਰ ਬਣਾਉਣ 'ਚ ਇੱਥੇ ਲੱਗੇ ਹੋਏ ਫਿਰ?
ਹਾਂਜੀ, ਕੱਲ੍ਹ ਬਾਰਾਂ ਵਜੇ ਤੋਂ ਸ਼ੁਰੂ ਕੀਤੀ ਸੀ ਤਿਆਰੀ ਤੇ ਸਾਰੀ ਰਾਤ ਲੱਗੇ ਰਹੇ ਹਾਂ, ਹੁਣ ਵੀ ਲੱਗੇ ਹਾਂ। ਲੰਗਰ ਚੱਲਦਾ ਪਿਆ। ਡੱਲੇਵਾਲ ਦੀ ਸੁੱਖ ਮਨਾਉਂਦੇ ਹਾਂ, ਉਹਨਾਂ ਦਾ ਸੁੱਖ ਮਨਾਉਂਦੇ ਹਾਂ ਪਏ।
ਅੱਛਾ, ਸਾਰਾ ਪਰਿਵਾਰ ਆਇਆ ਤੁਹਾਡਾ?
ਹਾਂਜੀ, ਸਾਰਾ ਪਰਿਵਾਰ ਆਇਆ। ਅਸੀਂ ਤੇਰਾਂ ਫਰਵਰੀ ਤੋਂ ਲੰਗਰ ਪਕਾਉਣਾ ਸ਼ੁਰੂ ਕੀਤਾ ਸੀ। ਪਹਿਲੇ ਦਿਨ ਸਾਡੇ ਘਰ ਲੰਗਰ ਪੱਕਿਆ ਸੀ, ਉਸ ਦਿਨ ਤੋਂ ਅੱਜ ਤੱਕ ਪਕਾਉਂਦੇ ਹਾਂ। ਘਰ ਪਕਾਉਂਦੇ ਸਾਂ ਤੇ ਆਲੂ ਵਾਲੇ ਪਰੌਂਠੇ ਸਵੇਰੇ ਪਕਾ ਕੇ ਘੱਲਦੇ ਹਾਂ। ਹੁਣ
ਇੰਨੀ ਠੰਡ ਦੇ ਵਿੱਚ ਬੈਠੇ ਹੋ, ਪੋਤੇ ਹੋਣਗੇ, ਦੋਹਤੇ ਹੋਣਗੇ, ਉਹ ਕਹਿੰਦੇ ਨਹੀਂ ਕਿ ਘਰੇ ਬਹਿ ਜਾਓ, ਸਿਹਤ ਦਾ?
ਜੋ ਮਰਜ਼ੀ ਆਖੀ ਜਾਣ, ਜਿਹੜੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਸਨ, ਉਹ ਵੀ ਸਾਡੇ ਪੋਤਿਆਂ ਵਰਗੇ ਸਨ। ਉਹਨਾਂ ਨੇ ਵੀ ਉਹਨਾਂ ਦੇ ਦੁੱਖ ਸਹਾਰੇ ਨੇ ਨਾ, ਤੇ ਹੁਣ ਅਸੀਂ ਮੋਦੀ ਦੇ ਵੀ ਸਹਾਰਨ ਡਏ ਹਾਂ।
ਕਿਉਂਕਿ ਹੁਣ ਇੰਨੀ ਜ਼ਿਆਦਾ ਧੁੰਦ ਪਈ ਜਾਂਦੀ ਹੈ, ਤੁਸੀਂ ਦੇਖੋ ਸੰਘਣੀ ਧੁੰਦ ਆ ਪੂਰੀ ਪੂਰੀ, ਇੱਥੇ ਲੋਕ ਠਰ ਠਰ ਕੰਬ ਰਹੇ ਨੇ, ਪਰ ਫਿਰ ਵੀ ਪੂਰੇ ਹੌਸਲੇ ਤੁਸੀਂ ਬੈਠੇ ਹੋ ਇੱਥੇ।
ਸਾਰੀ ਰਾਤ ਪੂਰੇ ਹੌਸਲੇ, ਸਾਰੀ ਰਾਤ ਲੰਗਰ ਚੱਲਿਆ। ਬਾਕੀ ਅਸੀਂ ਆਨੇ ਸਾਡਾ ਡੱਲਾ ਸਾਹਿਬ ਠੀਕ ਹੋ ਜਾਏ ਤੇ ਉਹਨਾਂ ਦੇ ਵਾਸਤੇ ਸਾਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਅਸੀਂ ਬੜੀ ਖੁਸ਼ੀ ਨਾਲ ਲੰਗਰ ਪਕਾਉਣ ਡਏ ਹਾਂ, ਪਰ ਉਹਨਾਂ ਸਰਕਾਰਾਂ ਨੂੰ ਕੁਛ ਨਾ ਕੁਛ ਸ਼ਰਮ ਚਾਹੀਦੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਅ, ਬੇਬੇ ਬਹੁਤ ਅ, ਬਜ਼ੁਰਗ ਨੇ, ਫਿਰ ਵੀ ਤੁਸੀਂ ਦੇਖੋ ਹੌਸਲਾ, ਬੈਠੇ ਨੇ। ਕਹਿੰਦੇ ਅਸੀਂ ਲਗਾਤਾਰ ਇੱਥੇ ਬੈਠੇ ਹਾਂ ਤੇਰਾਂ ਫਰਵਰੀ ਦੇ, ਔਰ ਨਾਲ ਹੀ ਕਹਿੰਦੇ ਪੂਰਾ ਪਰਿਵਾਰ ਆਇਆ। ਇਹ ਹੁੰਦਾ ਹੌਸਲਾ, ਜਦੋਂ ਤੁਸੀਂ ਇੱਕ ਸੰਘਰਸ਼ ਦੇ ਰਾਹ 'ਤੇ ਪੈਂਦੇ ਹੋ ਤਾਂ ਫਿਰ ਹੌਸਲਾ ਜਿਹੜਾ ਹੁੰਦਾ ਉਹ ਇਹੀ ਹੌਸਲਾ ਹੁੰਦਾ। ਦੇਖੋ, ਇੱਕ ਪਾਸੇ ਇੰਨੀ ਧੁੰਦ ਪੈ ਰਹੀ ਹੈ ਤੇ ਦੂਜੇ ਪਾਸੇ ਭੁੰਜੇ ਬੈਠ ਕੇ ਅ, ਜਿਹੜੇ ਬਜ਼ੁਰਗ ਨੇ ਉਹ ਰੋਟੀ ਬਣਾ ਰਹੇ ਨੇ, ਕੋਈ ਇੱਥੇ ਲੰਗਰ ਤਿਆਰ ਕਰ ਰਿਹਾ, ਕੋਈ ਇੱਥੇ ਪ੍ਰਸ਼ਾਦੇ ਬਣਾ ਰਿਹਾ ਤੇ ਕੋਈ ਇੱਥੇ ਸਬਜ਼ੀਆਂ ਬਣਾ ਰਿਹਾ। ਕੈਮਰਾ ਪਰਸਨ ਦਲਜੀਤ ਨਾਲ ਮਨਦੀਪ ਜੋਤ, ਖਨੌਰੀ।